ਲੱਖਾਂ ਦੀ ਲੱਕੜ ਹੜੱਪਣ ਦੇ ਦੋਸ਼ਾਂ 'ਚ ਕਾਨੂੰਨੀ ਸ਼ਿਕੰਜੇ 'ਚ ਫਸਿਆ ਵਣ ਵਿਭਾਗ ਅਧਿਕਾਰੀ। ਉਲਟੀ ਵਾੜ ਖੇਤ ਕੋ ਖਾਏ ਵਾਲਾ ਟੋਟਕਾ ਦੋਸ਼ੀ ਅਧਿਕਾਰੀ ਤੇ ਹੋਇਆ ਫਿੱਟ, ਅਠਾਸੀ ਲੱਖ ਦੀਆਂ ਲੱਕੜਾਂ ਹੀ ਹੜੱਪ ਗਿਆ ਮਾਮਲੇ 'ਚ ਨਾਮਜ਼ਦ ਅਧਿਕਾਰੀ। ਵਣ ਵਿਭਾਗ ਪੰਜਾਬ ਵੱਲੋਂ ਰੁੱਖਾਂ ਅਤੇ ਵਿਭਾਗ ਦੀ ਲੱਕੜ ਦੇ ਵੱਡੇ ਲਾਟ ਭੰਡਾਰਾਂ ਦੀ ਦੇਖ ਰੇਖ ਲਈ ਆਪਣੇ ਹੀ ਮਹਿਕਮੇ ਦੀ ਅਫਸਰਸ਼ਾਹੀ ਤੇ ਪੂਰਾ ਭਰੋਸਾ ਸੁੱਟਿਆ ਹੁੰਦਾ ਹੈ। ਪਰ ਮਹਿਕਮੇ ਵੱਲੋਂ ਲਾਏ ਇਨ੍ਹਾਂ ਰੁੱਖਾਂ ਅਤੇ ਲੱਕੜ ਦੇ ਵੱਡੇ ਭੰਡਾਰਾਂ ਦੀ ਰਾਖੀ ਲਈ ਤਾਇਨਾਤ ਕੀਤੇ ਗਏ ਜੇਕਰ ਅਧਿਕਾਰੀ ਹੀ ਬੇਈਮਾਨ ਹੋ ਜਾਣ ਤਾਂ ਫਿਰ ਇੱਥੇ ਉਲਟੀ ਵਾੜ ਖੇਤ ਕੋ ਖਾਏ ਵਾਲਾ ਟੋਟਕਾ ਆਪ ਮੁਹਾਰੇ ਮੂੰਹੋਂ ਨਿਕਲਦਾ ਹੈ। ਪੰਜਾਬ ਰਾਜ ਵਣ ਵਿਕਾਸ ਨਿਗਮ ਦੇ ਇੱਕ ਅਧਿਕਾਰੀ ਤੇ ਇਹ ਟੋਟਕਾ ਉਸ ਵੇਲੇ ਪੂਰੀ ਤਰ੍ਹਾਂ ਫਿੱਟ ਹੁੰਦਾ ਨਜ਼ਰ ਆਇਆ, ਜਦੋਂ ਕਰੀਬ ਅਠਾਸੀ ਲੱਖ ਰੁਪਏ ਦੀ ਸਰਕਾਰੀ ਲੱਕੜ ਦਾ ਘਪਲਾ ਕਰਨ ਦੇ ਦੋਸ਼ 'ਚ ਗੁਰਦਾਸਪੁਰ 'ਚ ਤਾਇਨਾਤ ਇੱਕ ਪ੍ਰੋਜੈਕਟ ਅਫਸਰ ਖਿਲਾਫ ਥਾਣਾ ਸਿਟੀ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਜਿਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਗੁਰਦਾਸਪੁਰ ਸਿਟੀ ਮੋਹਨ ਸਿੰਘ ਨੇ ਦੱਸਿਆ ਕਿ ਦੋਸ਼ੀ ਪ੍ਰਹਿਲਾਦ ਸਿੰਘ ਪੁੱਤਰ ਸਰਦਾਰ ਸਿੰਘ ਵਾਸੀ ਗਾਦੜੀਆਂ, ਥਾਣਾ ਘੁੰਮਣ ਕਲਾਂ, ਪੰਜਾਬ ਰਾਜ ਵਣ ਵਿਕਾਸ ਨਿਗਮ ਲਿਮਟਿਡ ਗੁਰਦਾਸਪੁਰ 'ਚ ਬਤੌਰ ਪ੍ਰੋਜੈਕਟ ਅਫਸਰ ਤਾਇਨਾਤ ਸੀ, ਜਿਸ ਦੇ ਅਧਿਕਾਰ ਖੇਤਰ ਅੰਦਰ ਗੁਰਦਾਸਪੁਰ, ਧਾਰੀਵਾਲ ਅਤੇ ਗਗਨਭਾਣੇ ਦੇ ਡਿਪੂ ਆਉਂਦੇ ਸਨ। ਜਦੋਂ ਕਿ ਉਕਤ ਦੋਸ਼ੀ ਅਫਸਰ ਵੱਲੋਂ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਠੇਕੇਦਾਰਾਂ ਤੋਂ ਬਿਨਾਂ ਪੈਸੇ ਪ੍ਰਾਪਤ ਕੀਤੇ ਦੋ ਹਜ਼ਾਰ ਉੱਨੀ ਵੀਹ ਤੋਂ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦੌਰਾਨ ਨਿਲਾਮ ਹੋਏ ਦੋ ਸੌ ਤੇਈ ਲੱਕੜ ਲਾਟ ਭੰਡਾਰ ਚੁਕਵਾ ਦਿੱਤੇ ਗਏ, ਜਿਸ ਨਾਲ ਮਹਿਕਮਾ ਪੰਜਾਬ ਰਾਜ ਵਣ ਵਿਭਾਗ ਲਿਮਟਿਡ ਦਾ ਨੜਿਨਵੇਂ ਲੱਖ ਦਾ ਵੱਡਾ ਨੁਕਸਾਨ ਹੋਇਆ ਹੈ ਅਤੇ ਉੱਚ ਪੱਧਰੀ ਵਿਭਾਗੀ ਪੜਤਾਲ ਤੋਂ ਬਾਅਦ ਵਿਭਾਗ ਨਾਲ ਕੀਤੀ ਇਸ ਧੋਖਾਧੜੀ ਦੇ ਦੋਸ਼ਾਂ ਤਹਿਤ ਉਕਤ ਅਫਸਰ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਦੀ ਪੜਤਾਲ P P S Randhir Singh, regional manager, Punjab state forest development Nigam Amritsar ਦੀ ਸ਼ਿਕਾਇਤ ਤੇ ਅਮਲ ਵਿੱਚ ਲਿਆਂਦੀ ਗਈ, ਜਦੋਂ ਕਿ ਮਾਮਲੇ 'ਚ ਨਾਮਜ਼ਦ ਉਕਤ ਦੋਸ਼ੀ ਦੀ ਭਾਲ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਜਲਦੀ ਹੀ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਾਹਿਬ ਸੀਆਈਡੀ ਚ ਨੇ ਉੱਥੇ ਚੰਡੀਗੜ੍ਹ।
ਤਿੰਨ ਹੀ ਹੈ ਗੁਰਦਾਸਪੁਰ ਚ।
ਇਹ ਕੀ ਸਰ?
ਇੱਕ ਦੀਨਾਨਗਰ, ਇੱਕ ਧਾਰੀਵਾਲ ਤੇ ਇੱਕ ਇੱਥੇ।
ਇੱਕ ਫਤਿਹਗੜ੍ਹ ਚੂੜੀਆਂ ਹੈਗਾ ਸ਼ਾਇਦ ਇੱਕ ਅੱਧਾ।
ਡੇਰਾ ਬਾਬਾ ਨਾਨਕ।
ਉਹ ਮੁੰਡਾ ਵਾਕਵਾ ਮੈਨੂੰ ਫੋਨ ਕਰ, ਮੇਰੀ ਖਬਰ ਕਰ। ਮੈਂ ਕਿਹਾ ਯਾਰ ਤੇਰੇ ਚੋਰੀ ਤੋਂ ਲੋਕੀ ਸੇਵ ਕਰਦੇ, ਤੇਰੀ ਆਪਣੀ ਚੋਰੀ ਹੋ ਗਈ। ਕਹਿੰਦਾ ਮੇਰੇ ਰਫਲਾਂ ਚੋਰੀ ਹੋ ਗਈ ਭਰਾਵਾ, ਮੇਰੀ ਖਬਰ ਕਰੋ ਆ ਕੇ। ਫਤਿਹਗੜ੍ਹ ਚੂੜੀਆਂ ਮੁੰਡਾ।
ਇਹਨਾਂ ਦਾ ਕੰਮ ਹੀ ਬਣਦਾ ਰਾਤ ਦੇ ਸੇਫ ਕਸਟਡੀ ਕਰਦੀ ਹੈ, ਪੈਸੇ ਕਾਹਦੇ ਦਿੰਦੇ ਲੋਕਾਂ ਨੂੰ? ਡੇਲੀ ਦਾ ਸਿਕਿਉਰਿਟੀ ਰੱਖਣਾ ਵਾ।
ਆਪਾਂ ਉਹ ਗੱਲ
ਇਹ ਐਵੇਂ ਹੁਣ ਜਿਹੜੇ ਬਹਾਨੇ ਬਣਾਉਂਦੇ, ਸਾਡੇ ਚੋਰੀ ਹੋ ਗਈ, ਤੁਹਾਡੀ ਸਿਕਿਉਰਿਟੀ।
ਇਹ ਤੇ ਇੱਕ ਇਹਨਾਂ ਨੂੰ ਤਾਲੇ ਲਾਉਣਗੇ, ਹਿਸਾਬ ਕੀ ਕਰਨ ਵਾਲਾ ਨੇ ਕਿਤਾਬਾਂ
ਸਾਨੂੰ ਕਾ ਥੋੜਾ ਤੇਰਾ।
ਇਸ ਤਰ੍ਹਾਂ ਸੀ
ਫੋਰੈਸਟ ਵਿਭਾਗ ਵੱਲੋਂ ਇੱਕ ਲੈਟਰ ਸਾਡੇ ਮਹਿਕਮੇ ਨੂੰ ਦਿੱਤੀ ਗਈ ਸੀ ਕਿ ਉਹਨਾਂ ਦੇ ਪ੍ਰੋਜੈਕਟ ਅਫਸਰ ਪ੍ਰਹਲਾਦ ਸਿੰਘ ਸਨ ਸਰਦਾਰ ਸਿੰਘ ਵਾਸੀ ਗਾਲੜੀਆਂ ਵੱਲੋਂ ਆਪਣੇ ਮਹਿਕਮੇ ਨਾਲ, ਫੋਰੈਸਟ ਵਿਭਾਗ ਨਾਲ ਹੇਰਾਫੇਰੀ ਕੀਤੀ ਗਈ ਹੈ।
ਹਾਂਜੀ ਹਾਂਜੀ।
ਫੋਰੈਸਟ ਵਿਭਾਗ ਦੀ ਲੱਕੜ ਹੀ ਉਹਨਾਂ ਚੋਰੀ ਕਰਕੇ ਵੇਚ ਦਿੱਤੀ ਗਈ ਹੈ। ਉਹਨਾਂ ਦੀ ਦਰਖਾਸਤ ਦੇ ਆਧਾਰ ਤੇ ਸਾਡੇ ਐਸਪੀ ਆਪਰੇਸ਼ਨ ਜੀ ਵੱਲੋਂ ਇਨਕੁਆਇਰੀ ਕੀਤੀ। ਇਨਕੁਆਇਰੀ ਕਰਨ ਤੋਂ ਬਾਅਦ ਐਫ ਆਈ ਆਰ ਨੰਬਰ ਪਚਵੰਜਾ ਮਿਤੀ ਤੇਈ ਤਿੰਨ ਚੌਵੀ ਜਿਹੜੀ ਤੀਹ ਤਿੰਨ ਚੌਵੀ ਜਿਹੜੀ ਦਰਜ ਕੀਤੀ ਗਈ ਹੈ ਤੇ ਰੇਡ ਕਰਕੇ ਇਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇਗਾ।
ਕੀ ਮਸਲਾ ਸਾਰਾ ਜੀ?
ਮਸਲਾ ਇਹਨਾਂ ਨੇ ਸਰਕਾਰੀ ਲੱਕੜ ਅਮ, ਵੇਚ ਦਿੱਤੀ ਸੀ ਹੇਰਾਫੇਰੀ ਕਰਕੇ ਮਹਿਕਮੇ ਨਾਲ।
ਇਹ ਕਿੰਨੀ ਕੁ ਅਮਾਉਂਟ ਜਿਹੜੀ?
ਇਹ ਅਪਰੋਕਸੀਮੇਟਲੀ ਨੜਿਨਵੇਂ ਲੱਖ ਦੇ ਕਰੀਬ ਹੈ।
ਠੀਕ।
ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਇਨਵੈਸਟੀਗੇਸ਼ਨ ਵਿੱਚ ਤੱਥ ਹੋਣਗੇ, ਉਹਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਅਮਲ ਵਿੱਚ ਚੱਲੇ।
ਫੜਨ ਵਾਸਤੇ ਉਹਨੂੰ ਸਰ ਕੋਈ ਕਾਰਵਾਈ?
ਫੜਨ ਵਾਸਤੇ ਰੇਡ ਕੀਤੇ ਜਾ ਰਹੇ ਜੀ ਤੇ ਜਲਦੀ ਤੋਂ ਜਲਦੀ ਇਹਨੂੰ ਅਰੈਸਟ ਕੀਤਾ ਜਾਵੇਗਾ। ਅਰੈਸਟ ਕਰਕੇ ਕੋਰਟ 'ਚ ਪੇਸ਼ ਕੀਤਾ ਜਾਵੇਗਾ।